ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਪੌਣੇ ਨੌਂ ਤੇ ਮੇਰਾ ਲੱਡੂ ਹਜੇ ਠੀਕ ਨਹੀਂ ਹੈਗਾ, ਕੁਛ ਨਹੀਂ ਬੋਲਦਾ ਤੇ ਕੁਛ ਨਹੀਂ ਖਾਂਦਾ ਪੀਂਦਾ। ਤੇ ਇਹਨੂੰ ਸਰਿੰਜ ਨਾਲ ਹੀ ਮੈਂ ਮਾੜੀ ਮੋਟੀ ਫਰੂਟੀ ਵਗੈਰਾ ਜਾਂ ਪਾਣੀ ਵਗੈਰਾ ਇਹਨੂੰ ਪਿਆਉਂਦੇ ਆ। ਇਹਨੇ ਤਾਂ ਮੂੰਹ ਹੀ ਬੰਦ ਕਰ ਰੱਖਿਆ। ਅੱਜ ਇਹਨੂੰ ਦਿਖਾਉਣੇ ਆ ਡਾਕਟਰ ਕੋਲ, ਕਿਉਂਕਿ ਅੱਜ ਇਹਦਾ ਹੈਗਾ ਲਾਸਟ ਪੇਪਰ। ਤੇ ਇਹਨੂੰ ਲੰਚ ਬਾਕਸ, ਫਰੂਟ ਬਾਕਸ ਮੈਂ ਕੁਛ ਨਹੀਂ ਪਾਇਆ, ਕਿਉਂਕਿ ਇਹ ਖਾਂਦਾ ਨਹੀਂ ਕੁਛ ਵੀ, ਡੇਲੀ ਫਿਰ ਵਾਪਸ ਆਉਂਦਾਗਾ। ਤੇ ਇਹਨੂੰ ਮੈਂ ਸਕੂਲੋਂ ਹੀ ਲੈ ਕੇ ਆਉਂਗੀ, ਹਨਾ ਸ਼ੰਮੀ? ਸਕੂਲੋਂ ਲਿਆਵਾਂ ਤੈਨੂੰ? ਠੀਕ ਆ? ਹੁਣ ਜੀ ਲੱਗ ਗਿਆ ਤੇਰਾ ਪਾਪਾ ਤੋਂ ਬਿਨਾ? ਹੂੰ ਪਾਪਾ ਦੀ ਯਾਦ ਆਉਂਦੀ ਹੈ? ਲੈ, ਪਾਪਾ ਦੀ ਯਾਦ ਵੀ ਆਉਂਦੀ ਹੈ, ਜੀ ਵੀ ਲੱਗ ਗਿਆ ਪਾਪਾ ਤੋਂ ਬਿਨਾ। ਤੇ ਇਹਨੂੰ ਸਕੂਲੋਂ ਹੀ ਲੈ ਕੇ ਆਉਂਗੀ ਮੈਂ। ਇਹਦਾ ਖਾਣਾ ਪੀਣਾ ਕੁਛ ਨਹੀਂ ਪਾਇਆ ਅੱਜ। ਤੇ ਜੋ ਵੀ ਦਾ ਅੱਜ ਹੈਗੀ ਹੈ ਛੁੱਟੀ, ਜੋ ਵੀ ਨੇ ਜਾਣਾ ਅੱਜ ਦੋ ਟਾਈਮ ਟਿਊਸ਼ਨ ਤੇ। ਤੇ ਹੁਣ ਮਾਰਨਿੰਗ 'ਚ ਵੀ ਜੋ ਵੀ ਟਿਊਸ਼ਨ ਜਾਊਗਾ ਤੇ ਸ਼ਾਮ ਨੂੰ ਫੇਰ ਜਾਊਗਾ, ਕਿਉਂਕਿ ਕੱਲ ਨੂੰ ਜੋ ਵੀ ਦਾ ਹੈਗਾ ਮੈਥ ਦਾ ਪੇਪਰ। ਤੇ ਸੋਹਮ ਦਾ ਅੱਜ ਲਾਸਟ ਪੇਪਰ ਹੈ, ਇਹਦੇ ਪੇਪਰ ਖਤਮ ਹੋ ਜਾਣਗੇ ਤੇ ਸੋ ਜੋ ਵੀ ਦੇ ਹਜੇ ਚੱਲਣਗੇ, ਪੱਚੀ ਤਰੀਕ ਤੱਕ ਪੇਪਰ ਚੱਲਣਗੇ ਜੋ ਵੀ ਦੇ। ਤੇ ਇੱਕ ਅੱਜ ਸਵੇਰੇ ਸੁੱਤੇ ਉੱਠਦੇ ਜਦੋਂ ਮੈਂ ਉੱਠੀ ਆ ਤੜਕੀ ਤੜਕੀ, ਇੱਕ ਨੁਕਸਾਨ ਹੋ ਗਿਆ। ਇੱਕ ਉਧਰੋਂ ਬੱਚੇ ਬਿਮਾਰ ਉੱਪਰ ਦੀ, ਤੇ ਉਧਰੋਂ ਘਰ ਦੀਆਂ ਚੀਜ਼ਾਂ ਦੀ ਟੁੱਟ ਭੱਜ ਹੋ ਰਹੀ ਆ। ਹੁਣ ਕਦੇ ਕੁਛ ਹੋ ਜਾਂਦਾ, ਕਦੇ ਕੁਛ ਹੋ ਜਾਂਦਾ। ਤੇ ਹੁਣ ਮੈਂ ਜੋ ਵੀ ਦੁੱਧ ਲੈ ਕੇ ਆਇਆ ਸੀ ਤੇ ਦੁੱਧ ਗਰਮ ਕਰਨ ਵਾਸਤੇ ਰੱਖਿਆ ਹੋਇਆ ਗੈਸ ਤੇ। ਤੇ ਨੁਕਸਾਨ ਕੀ ਹੋਇਆ ਉਹ ਦੇਖੋ, ਨੀਚੇ ਆਪਣਾ ਜਿਹੜਾ ਉਹ ਕਿਚਨ ਵਾਲਾ ਪੈਪ ਆ ਸਾਰਾ ਸ਼ੈਂਕ ਦਾ, ਉਹ ਸਾਰਾ ਟੁੱਟ ਕੇ ਨੀਚੇ ਗਿਰ ਗਿਆ। ਰਾਤ ਸਵੇਰੇ ਹੀ ਡਿੱਗਿਆ ਉਹ। ਸਵੇਰੇ ਜਦੋਂ ਮੈਂ ਪਾਣੀ ਸ਼ੈਂਕ 'ਚ ਚਲਾਇਆ, ਥੋੜਾ ਜਿਹਾ ਪਾਣੀ ਨਾ ਨੀਚੇ ਡਿੱਗਿਆ, ਮੇਰੇ ਪੈਰਾਂ ਨੂੰ ਪਾਣੀ ਲੱਗਿਆ। ਮੈਂ ਕਿਹਾ ਵੀ ਪਾਣੀ ਕਿਵੇਂ ਲੀਕ ਹੋ ਗਿਆ ਨਾ, ਤੇ ਜਦੋਂ ਦੇਖਿਆ ਨੀਚੇ ਤਾਂ ਪੈਪ ਨਿਕਲ ਕੇ ਡਿੱਗ ਗਿਆ। ਤੇ ਹੁਣ ਪਲੰਬਰ ਵੀਰੇ ਨੂੰ ਫੋਨ ਕੀਤਾ ਤੇ ਉਹ ਹੁਣ ਆਏ ਨੇ ਤੇ ਆ ਕੇ ਉਹ ਦੇਖ ਕੇ ਗਏ ਨੇ। ਉਹ ਕਹਿੰਦੇ ਵੀ ਭਾਈ ਇਹ ਤਾਂ ਟੁੱਟ ਗਿਆ, ਵੀ ਮੈਂ ਚਲੋ ਹੋਰ ਲੈ ਆਉਣਾ। ਤੇ ਹੁਣ ਉਹ ਲੈਣ ਗਏ ਹੋਏ ਨੇ, ਬਾਕੀ ਦੇਖਦੇ ਆ ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਲਓ ਜੀ, ਜਿਹੜੇ ਕਿਚਨ ਦੇ ਪੈਪ ਆਪਣੇ ਨਿਕਲ ਕੇ ਡਿੱਗ ਗਏ ਸੀ ਤੇ ਟੁੱਟ ਗਏ ਸੀ, ਉਹ ਹੁਣ ਪੈ ਗਏ ਤੇ ਆਪਣੇ ਪਲੰਬਰ ਵੀਰੇ ਨੇ ਪਾ ਤੇ। ਆ ਦੇਖੋ, ਆ ਵੀ ਸਾਰੀ ਚੇਂਜ ਹੋਈ ਆ ਤੇ ਥੱਲੇ ਜਿਹੜਾ ਇਹਦਾ ਕੱਪ ਜਿਹਾ ਲੱਗਿਆ ਹੋਇਆ ਉਹ ਵੀ ਚੇਂਜ ਹੋਇਆ ਤੇ ਆ ਵੀ ਇਹਦੇ ਵਿੱਚ ਪਊਗੀ ਤੇ ਇਹ ਪਾਇਆ। ਤੇ ਹੁਣ ਮੇਰੀ ਕਿਚਨ ਦੀ ਹਾਲਤ ਤੁਸੀਂ ਦੇਖ ਲਓ ਵੀ ਥੋੜਾ ਜਿਹਾ ਟਾਈਮ ਹਨਾ ਕਿਚਨ ਦਾ ਕੰਮ ਜਦੋਂ ਖਰਾਬ ਹੋ ਜੇ, ਮਾੜਾ ਮੋਟਾ ਕੰਮ ਰੁਕ ਜੇ, ਤੇ ਆਹ ਪੋਜੀਸ਼ਨ ਆ ਜਾਂਦੀ ਹੈ ਕਿਚਨ ਦੀ। ਹੁਣ ਸਾਰੀ ਇਹਨੂੰ ਆਪਾਂ ਨੇ ਕਰਨਾ ਕਲੀਨ। ਤੇ ਇੱਕ ਗੱਲ ਹੋਰ, ਅੱਜ ਆ ਰਹੀ ਹੈ ਮੇਰੀ ਨਣਦ ਦੀਦੀ ਤੇ ਭਾਜੀ ਦੋਨੇ ਆ ਰਹੇ ਨੇ ਤੇ ਉਹਨਾਂ ਦੀ ਰੋਟੀ ਸਬਜ਼ੀ ਦੀ ਵੀ ਤਿਆਰੀ ਕਰਨੀ ਆ ਤੇ ਉਹਨਾਂ ਨੂੰ ਨਾਸ਼ਤਾ ਵਗੈਰਾ ਕਰਵਾਵਾਂਗੇ ਤੇ ਸਾਰਾ ਕੰਮ ਕਰਨਾ। ਟਾਈਮ ਸਵੇਰ ਦੇ ਵੱਜ ਗਏ ਨੇ ਸਾਢੇ ਨੌ। ਜੋ ਵੀ ਨਹੀਂ ਜਾਣਾ ਹੁਣ ਟਿਊਸ਼ਨ ਤੇ, ਇਹ ਆਪਦਾ ਪੜਨ ਲੱਗਿਆ ਹੋਇਆ, ਨਾਲ ਨਾਲ ਇਹਦਾ ਚੱਲ ਰਿਹਾ ਟੀਵੀ। ਲੱਡੂ, ਤਿਆਰੀ ਹੋ ਗਈ ਪੇਪਰ ਦੀ?
ਕਿਉਂ?
ਮੈਂ ਤਾਂ ਜਾਣਾ ਟਿਊਸ਼ਨ ਤੇ ਪੜ੍ਹਨਾ।
ਠੀਕ ਆ, ਚਲੋ ਠੀਕ ਹੈ ਜੀ, ਹੁਣ ਕਰ ਲਈਏ ਘਰ ਦੇ ਸਾਰੇ ਕੰਮ। ਹੁਣ ਪਲੰਬਰ ਵੀਰਾ ਉੱਧਰ ਬਾਹਰਲੇ ਬਾਥਰੂਮ 'ਚ ਲੱਗਿਆ ਹੋਇਆ, ਕਿਉਂਕਿ ਉੱਥੇ ਵੀ ਆਪਣੀ ਜਿਹੜੀ ਸ਼ੀਟ ਹੈਗੀ ਬਾਥਰੂਮ ਦੀ, ਉਹਦੀ ਸਟੈਂਡਿੰਗ ਸ਼ੀਟ ਆ, ਉਹਦਾ ਪੈਪ ਟੁੱਟਿਆ ਹੋਇਆ ਸੀ ਥੋੜ੍ਹਾ ਜਿਹਾ, ਉਹ ਵੀ ਠੀਕ ਕਰ ਨਵਾਂ ਪੈਣ ਵਾਲਾ ਸੀ। ਮੈਂ ਕਿਹਾ ਚਲੋ ਪਵਾ ਲੈਂਦੇ ਹਾਂ। ਫਿਰ ਉਹਦੇ ਨਾਲ ਪਤਾ ਕੀ ਆ, ਪਾਣੀ ਡਿੱਗੀ ਜਾਂਦਾ ਨੀਚੇ, ਬਾਥਰੂਮ ਦੀਆਂ ਜਿਹੜੀਆਂ ਟਾਈਲਾਂ ਨੇ ਉਹ ਖਰਾਬ ਹੋ ਰਹੀਆਂ ਨੇ। ਮੈਂ ਕਿਹਾ ਚਲੋ ਇਹ ਜਿਹੜਾ ਥੋੜ੍ਹਾ ਜਿਹਾ ਕੰਮ ਆ ਵੀ ਵੀਰ ਜੀ ਇਹ ਵੀ ਤੁਸੀਂ ਕਰ ਜਾਓ, ਬਾਕੀ ਫਿਰ ਬਾਅਦ 'ਚ ਦੇਖਾਂਗੇ। ਹਾਂਜੀ, ਝਾੜੂ ਵਗੈਰਾ ਆਪਣਾ ਲੱਗ ਗਿਆ ਤੇ ਪੋਚਾ ਹਜੇ ਮੈਂ ਲਾਇਆ ਨਹੀਂ ਕਿਉਂਕਿ ਮੇਰੇ ਕੋਲ ਟਾਈਮ ਘੱਟ ਆ। ਤੇ ਕਿਚਨ ਵੀ ਮੇਰੀ ਕਲੀਨ ਹੋ ਗਈ, ਭਾਂਡੇ ਵਗੈਰਾ ਮਾਂਜਤੇ। ਤੇ ਹੁਣ ਮੈਂ ਲੱਗੀ ਸੀ, ਆਹ ਦੇਖੋ ਸਾਰੀ ਸੈਲਫ, ਗੈਸ ਸਾਰਾ ਕਲੀਨ ਹੋ ਗਿਆ। ਇਹਦੇ ਵਿੱਚ ਹੁਣ ਮੈਂ ਸਬਜ਼ੀ ਕੱਢੀ, ਇਹਦੇ ਵਿੱਚ ਨਾ ਸਬਜ਼ੀ ਵਾਲਾ ਕਚਰਾ ਪਾ ਕੇ ਬਾਹਰੇ ਸੁੱਟ ਦਾਂਗੇ। ਤੇ ਭਾਂਡੇ ਵੀ ਆਪਣੇ ਮਾਂਜੇ ਗਏ। ਤੇ ਹੁਣ ਮੈਂ ਲੱਗੀ ਸੀਗੀ ਸਬਜ਼ੀ ਕੱਟਣ ਵਾਸਤੇ ਕਿਉਂਕਿ ਦੀਦੀ ਹੁਣੀਆਂ ਨੇ ਆਉਣਾ, ਦਸ ਵੱਜ ਚੁੱਕੇ ਨੇ। ਸਬਜ਼ੀ ਮੈਂ ਲਈ ਆ, ਭਾਈ ਆਇਆ ਸੀ ਗਲੀ 'ਚ, ਸ਼ਿਮਲਾ ਮਿਰਚ ਤੇ ਲਾਲ ਟਮਾਟਰ ਕੱਟੂੰਗੀ ਤੇ ਪਿਆਜ਼ ਤੇ ਅਦਰਕ। ਤੇ ਆਪਣਾ ਪਲੰਬਰ ਵੀਰਾ ਹਜੇ ਲੱਗਿਆ ਹੋਇਆ ਬਾਹਰਲੇ ਬਾਥਰੂਮ 'ਚ। ਮੈਂ ਕਿਹਾ ਚਲੋ ਇੰਨੇ ਮੈਂ ਰੋਟੀ ਸਬਜ਼ੀ ਦੀ ਤਿਆਰੀ ਕਰ ਲਾਂ, ਫਿਰ ਦੀਦੀ ਹੁਣੇ ਵੀ ਆਉਣ ਵਾਲੇ ਨੇ। ਤੇ ਚਲੋ ਠੀਕ ਹੈ ਜੀ, ਫਿਰ ਕੱਟ ਲਈਏ ਸਬਜ਼ੀ, ਫਿਰ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ। ਦੁਪਹਿਰ ਦਾ ਟਾਈਮ ਸਾਢੇ ਬਾਰਾਂ ਵਜੇ ਦਾ, ਦੀਦੀ ਹੁਣੀ ਆ ਗਏ ਸੀਗੇ ਤੇ ਜੋ ਵੀ ਵੀ ਆ ਗਿਆ ਟਿਊਸ਼ਨ ਤੋਂ। ਜੋ ਵੀ ਨੂੰ ਲੱਗਿਆ ਸੀ ਭੁੱਖ, ਹੁਣ ਜੋ ਵੀ ਲੱਗਿਆ ਦੁਬਾਰੇ ਰੋਟੀ ਖਾਣ, ਨਾਲੇ ਸਵੇਰੇ ਖਾ ਕੇ ਗਿਆ ਸੀ। ਤੇ ਸੋਹੂ ਨੂੰ ਵੀ ਮੈਂ ਲੈ ਆਈ ਸਕੂਲੋਂ, ਹੁਣ ਹੁਣ ਫਰੂਟੀ ਪਿਆਈ ਆ ਸਰਿੰਜ ਨਾਲ। ਤੇ ਦੀਦੀ ਹੁਣੇ ਨੂੰ ਰੋਟੀ ਖਵਾਤੀ। ਮੈਂ ਬਣਾਈ ਸੀ ਸ਼ਿਮਲਾ ਮਿਰਚ ਦੀ ਸਬਜ਼ੀ ਤੇ ਹੁਣ ਧਰੀ ਹੋਈ ਆ ਆਪਣੀ ਚਾਹ। ਚਾਹ ਬਣ ਰਹੀ ਆ, ਹੁਣ ਚਾਹ ਪੀਵਾਂਗੇ, ਫਿਰ ਬਾਅਦ ਚ ਭਾਂਡੇ ਮਾਂਜਾਂਗੇ। ਦੇਖੋ ਭਾਂਡੇ ਹੋ ਗਏ ਨੇ। ਹਾਂਜੀ, ਹੁਣ ਹੋ ਗਿਆ ਸੀਗਾ ਸ਼ਾਮ ਦਾ ਟਾਈਮ, ਸ਼ਾਮ ਦੇ ਵੱਜ ਗਏ ਨੇ ਛੇ। ਤੇ ਦੀਦੀ ਹੁਣੀ ਆਏ ਸੀ, ਤੁਹਾਨੂੰ ਦੱਸਿਆ ਹੀ ਸੀਗਾ। ਤੇ ਫਿਰ ਮੈਂ ਕੋਈ ਬਲੌਗ ਸ਼ੂਟ ਨਹੀਂ ਕੀਤਾ ਕਿਉਂਕਿ ਦੀਦੀ ਵੀ ਦਵਾਈ ਲੈਣ ਆਏ ਸੀ। ਜਿਸ ਦਿਨ ਗੱਗੀ ਗਏ ਸੀ ਨਾ, ਉਸ ਦਿਨ ਦੀਦੀ ਦਾ ਥੋੜਾ ਜਿਹਾ ਪੈਰ ਨੂੰ ਨਾ ਥੋੜੀ ਜਿਹੀ ਉਹ ਹੋ ਗਈ ਸੀਗੀ, ਗੇੜਾ ਖਾ ਗਿਆ ਸੀ ਪੈਰ, ਮੋਚ ਆ ਗਈ ਸੀ ਦੀਦੀ ਦੇ ਪੈਰ ਨੂੰ, ਤਾਂ ਕਰਕੇ ਤੇ ਤਾਂ ਕਰਕੇ ਫਿਰ ਦੀਦੀ ਹੁਣੀ ਆਏ ਸੀਗੇ ਦਵਾਈ ਲੈਣ। ਇੱਕ ਮਿੰਟ, ਮੈਂ ਫੋਨ ਇੱਥੇ ਧਰ ਲਾਂ। ਮੈਂ ਹੁਣ ਲੱਗੀ ਹੋਈ ਸੀਗੀ, ਦੀਦੀ ਹੁਣੀ ਦਵਾਈ ਲੈਣ ਆਏ ਸੀ, ਇਹ ਮੈਂ ਤੁਹਾਨੂੰ ਦੱਸ ਹੀ ਰਹੀ ਹਾਂ। ਤੇ ਉਸ ਤੋਂ ਬਾਅਦ ਦੀਦੀ ਹੁਣੀ ਚਲੇ ਗਏ ਆ ਦੁਪਹਿਰੇ ਡੇਢ ਕੁ ਵਜੇ। ਤੇ ਫਿਰ ਮੈਂ ਦੋ ਵਜੇ ਫੇਰ ਅੱਜ ਸੋਹਮ ਨੂੰ ਲੈ ਕੇ ਗਈ ਡਾਕਟਰ ਕੋਲੇ, ਕਿਉਂਕਿ ਤੁਹਾਨੂੰ ਦੱਸਿਆ ਸੀ ਵੀ ਉਹਦਾ ਜਿਹੜਾ ਮੂੰਹ ਆ ਉਹਦੀ ਇਨਫੈਕਸ਼ਨ ਬਹੁਤ ਜ਼ਿਆਦਾ ਵਧੀ ਹੋਈ ਸੀ। ਉਹ ਕੁਛ ਵੀ ਨਹੀਂ ਖਾ ਪੀ ਰਿਹਾ ਸੀਗਾ, ਇਕੱਲੀ ਫਰੂਟੀ ਬਸ ਉਹਨੂੰ ਮੈਂ ਸਰਿੰਜ ਨਾਲ ਪਿਆਉਂਦੀ ਸੀ ਜਾਂ ਮਾੜਾ ਮੋਟਾ ਪਾਣੀ। ਤੇ ਉਹ ਰੋਂਦਾ ਸੀ ਜਦ ਵੀ ਪੀਂਦਾ ਸੀ ਜਾਂ ਫਰੂਟੀ ਪੀਂਦਾ ਸੀ, ਤਾਂ ਕਰਕੇ ਉਹਨੂੰ ਦੁਬਾਰੇ ਡਾਕਟਰ ਕੋਲ ਲੈ ਕੇ ਗਈ।
ਤੇ ਡਾਕਟਰ ਨੂੰ ਦਿਖਾਇਆ ਦੁਬਾਰੇ, ਉਹਨੇ ਸਾਰਾ ਇਹਦਾ ਮੂੰਹ ਚੈੱਕ ਕੀਤਾ ਹਨਾ ਅੰਦਰੋਂ। ਤੇ ਉਸ ਤੋਂ ਬਾਅਦ ਫਿਰ ਮੈਂ ਨਾ ਡਾਕਟਰ ਕਹਿੰਦੇ ਵੀ ਜੇ ਤੁਸੀਂ ਕਹੋ ਤਾਂ ਮੈਂ ਟੀਕਾ ਲਾ ਦਿੰਦਾ, ਵੀ ਦਵਾਈ ਤਾਂ ਇਹੀ ਠੀਕ ਆ, ਵੀ ਪ੍ਰੋਬਲਮ ਜ਼ਿਆਦਾ ਸੀ ਉਹਦੇ ਕਰਕੇ ਹਨਾ, ਵੀ ਇੱਕ ਅੱਧਾ ਦਿਨ ਤਾਂ ਲੱਗੂਗਾ ਠੀਕ ਹੋਣ ਵਾਸਤੇ, ਕਿਉਂਕਿ ਅੱਜ ਤੀਸਰਾ ਦਿਨ ਸੀਗਾ ਸੋਹਮ ਨੂੰ ਮੂੰਹ ਬੰਦ ਕਰੇ ਨੂੰ, ਕੁਛ ਵੀ ਨਹੀਂ ਸੀ ਖਾ ਪੀ ਰਿਹਾ। ਤੇ ਫਿਰ ਉਹਨਾਂ ਨੇ ਨਾ ਟੀਕਾ ਲਾਤਾ ਸੀ। ਤੇ ਉਸ ਤੋਂ ਬਾਅਦ ਫਿਰ ਮੈਂ ਡਾਕਟਰ ਨੂੰ ਵੀ ਕਿਹਾ, ਮੈਂ ਕਿਹਾ ਵੀ ਤੁਸੀਂ ਵੀ ਮਾੜਾ ਜਿਹਾ ਹਨਾ ਬੱਚੇ ਨੂੰ ਕਹੋ ਵੀ ਹਨਾ ਕੁਛ ਖਾਵੇ ਪੀਵੇ, ਵੀ ਨਹੀਂ ਫਿਰ ਮੈਂ ਦੁਬਾਰੇ ਟੀਕਾ ਲਾ ਦੂੰਗਾ। ਫਿਰ ਨਾ ਸੋਹਮ ਨੇ, ਮੈਂ ਆਉਂਦੀ ਹੋਈ ਡਬਲ ਰੋਟੀ ਲਿਆਈ ਸੋਹਮ ਵਾਸਤੇ ਦੋ, ਤੇ ਦੋ ਲਿਆਈ ਮੈਂ ਪੇਸਟੀਆਂ। ਮੇਰੇ ਨਾ ਪੇਸਟੀਆਂ ਯਾਦ ਆ ਗਈਆਂ, ਕੇਕ ਵਾਲੀਆਂ ਹੁੰਦੀਆਂ ਨੇ ਜਿਹੜੀਆਂ, ਵੀ ਉਹ ਸੌਫਟ ਹੁੰਦੀਆਂ ਨੇ, ਵੀ ਚਲੋ ਉਹ ਖਵਾ ਕੇ ਦੇਖ ਲੂ, ਖਬਰਾਂ ਖਾ ਹੀ ਲਵੇ। ਫਿਰ ਅੱਜ ਰੱਬ ਦਾ ਸ਼ੁਕਰ ਕੀਤਾ, ਇਹਨੇ ਨਾ ਅੱਧੀ ਪੇਸਟੀ ਖਾ ਲਈ ਅੱਜ ਡਾਕਟਰ ਕੋਲੋਂ ਜਦੋਂ ਅਸੀਂ ਟੀਕਾ ਲਵਾ ਕੇ ਆਏ ਹਾਂ ਘਰੇ ਆ ਕੇ। ਤੇ ਫਿਰ ਇਹਨੂੰ ਮੈਂ ਦੁਪਹਿਰੇ ਥੋੜ੍ਹੀ ਜਿਹੀ ਚਾਹ ਵੀ ਦਿੱਤੀ ਸ਼ੀਸ਼ੀ 'ਚ ਪਾ ਕੇ, ਤੇ ਇਹਨੇ ਅੱਜ ਉਹ ਵੀ ਪੀ ਲਈ। ਮੇਰੇ ਇੰਨਾ ਦਿਲ ਨੂੰ ਸਕੂਨ ਮਿਲਿਆ, ਦੋ ਤਿੰਨ ਦਿਨ ਹੋ ਗਏ ਕੁਛ ਨਹੀਂ ਖਾ ਪੀ ਰਿਹਾ ਸੀ, ਮੇਰਾ ਵੀ ਇੰਨਾ ਦਿਮਾਗ ਖਰਾਬ ਹੋਇਆ ਪਿਆ ਸੀ। ਇੱਕ ਤਾਂ ਉਹ ਗੱਗੀ ਚਲੇ ਗਏ, ਤੁਹਾਨੂੰ ਪਤਾ ਉਹ ਇਕੱਲੇ ਰਹਿ ਗਏ, ਇੱਕ ਬੱਚੇ ਬਿਮਾਰ ਹੋ ਗਏ। ਜਦੋਂ ਬੱਚਾ ਕੁਛ ਖਾਵੇ ਪੀਵੇ ਨਾ ਫਿਰ ਹਨਾ ਵੱਧ ਟੈਨਸ਼ਨ ਹੋ ਜਾਂਦੀ, ਆਪ ਨੂੰ ਵੀ ਨਹੀਂ ਕੁਛ ਚੰਗਾ ਲੱਗਦਾ। ਤੇ ਤਾਂ ਕਰਕੇ ਤੇ ਥੋੜ੍ਹਾ ਜਿਹਾ ਮੈਨੂੰ ਵੀ ਸਕੂਨ ਮਿਲਿਆ। ਤੇ ਫਿਰ ਮੈਂ ਗੱਗੀ ਨੂੰ ਵੀ ਫੋਨ ਲਾ ਕੇ ਦੱਸਿਆ, ਉਹ ਵੀ ਬਹੁਤ ਖੁਸ਼ ਹੋਏ, ਉਹਦੀਆਂ ਵੀ ਅੱਖਾਂ 'ਚ ਪਾਣੀ ਆ ਗਿਆ ਵੀ ਹਨਾ ਸੋਹਮ ਨੇ ਕੁਛ ਖਾਧਾ ਹਨਾ ਦੋ ਤਿੰਨ ਦਿਨਾਂ ਬਾਅਦ। ਤੇ ਸੋਹਮ ਅੱਜ ਥੋੜ੍ਹਾ ਜਿਹਾ ਬੋਲਿਆ ਵੀ ਆ, ਡੈਡੀ ਵੀ ਬੋਲਿਆ, ਮੰਮਾ ਵੀ ਬੋਲਿਆ, I love you daddy, I love you ਮੰਮਾ। ਇੰਨਾ ਮੈਨੂੰ ਵਧੀਆ ਲੱਗਿਆ ਅੱਜ ਦੋ ਤਿੰਨ ਦਿਨਾਂ ਬਾਅਦ ਹਨਾ ਵੀ ਬੱਚਾ ਬੋਲਿਆ ਹਨਾ। ਤੁਹਾਨੂੰ ਪਤਾ ਵੀ ਬੱਚਿਆਂ ਨਾਲ ਹੀ ਆ ਨਾ ਸਾਰਾ ਕੁਛ, ਬੱਚਿਆਂ ਦੀ ਖਾਤਰ ਹੀ ਆਪਾਂ ਭੱਜੇ ਫਿਰਦੇ ਆ ਹਨਾ, ਕੁਛ ਕੁਛ ਕਰਦੇ ਆ, ਕਦੇ ਕਿਤੇ ਪਾਪੜ ਵੇਲਦੇ ਆ, ਕਦੇ ਕੁਛ ਕਰਦੇ ਆ, ਕਦੇ ਕੁਛ, ਸਾਰਾ ਕੁਛ ਹੀ ਨਾ ਬੱਚਿਆਂ ਨਾਲ ਹੁੰਦਾ। ਬੱਚੇ ਤੰਦਰੁਸਤ ਹੋਣਗੇ ਤਾਂ ਆਪਣੇ ਮਨ ਨੂੰ ਵੀ ਸਕੂਨ ਮਿਲੂਗਾ ਹਨਾ, ਠੀਕ ਰਹਿਣਗੇ ਬੱਚੇ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਸੋਹਮ ਅੱਜ ਥੋੜ੍ਹਾ ਜਿਹਾ ਠੀਕ ਹੋ ਗਿਆ, ਬਾਕੀ ਹੌਲੀ ਹੌਲੀ ਕੱਲ੍ਹ ਤੱਕ ਹੋ ਜਾਊਗਾ। ਤੇ ਸੋਹਮ ਨੂੰ ਹੁਣ ਮੈਂ ਪੁੱਛਿਆ ਵੀ ਸੋਹਮ ਤੂੰ ਕੀ ਖਾਏਂਗਾ? ਸੋਹਮ ਬੋਲਿਆ, ਕਹਿੰਦਾ ਮੰਮਾ ਮੈਂ ਫਰਾਈਜ਼ ਖਾਊਂਗਾ। ਤੇ ਹੁਣ ਮੈਂ ਨਾ ਦੇਖੋ ਆਲੂ ਕੱਟ ਕੇ, ਆਲੂ ਦੇ ਵਿੱਚ ਥੋੜ੍ਹਾ ਜਿਹਾ ਬੇਸਣ ਪਾ ਕੇ ਤੇ ਨਮਕ ਪਾ ਕੇ ਮੈਂ ਉਹਨੂੰ ਨਾ ਇਕੱਲੇ ਨਮਕ ਵਾਲੇ ਫਰਾਈਜ਼ ਬਣਾ ਕੇ ਦੇ ਰਹੀ ਸੀ। ਤੇ ਹੁਣ ਮੈਂ ਕਿਹਾ ਚੱਲ ਉਹਨੂੰ ਮਾੜਾ ਜਿਹਾ ਖਵਾ ਦਾਂ ਮੈਂ, ਮੇਰੀ ਤੇ ਜੋਬਨ ਦੀ ਰੋਟੀ ਫਿਰ ਮੈਂ ਬਾਅਦ 'ਚ ਬਣਾਉਂਗੀ, ਆਟਾ ਗੁੰਨਣਾ ਹਜੇ ਮੈਂ। ਤੇ ਤਾਂ ਕਰਕੇ ਅੱਜ ਬਲੌਗ ਸ਼ੂਟ ਹੋਇਆ ਹੀ ਨਹੀਂ, ਬਸ ਥੋੜ੍ਹਾ ਜਿਹਾ ਬਣਾਇਆ ਸੀਗਾ। ਤੇ ਬਸ ਫਿਰ ਗੱਲਾਂ ਬਾਤਾਂ ਮਾਰੀ ਗਏ ਦੀਦੀ ਹੁਣੇ ਨਾਲ ਬੈਠੇ, ਫਿਰ ਮੈਂ ਫੋਨ ਚੱਕਿਆ ਹੀ ਨਹੀਂ, ਫੋਨ ਜੋਬਨ ਨੇ ਲੈ ਲਿਆ ਟਿਊਸ਼ਨ ਤੋਂ ਆ ਕੇ, ਉਹ ਖੇਡੀ ਗਏ ਨੇ, ਦੇਖੀ ਗਏ ਨੇ। ਚਲੋ ਫਿਰ ਅਸੀਂ ਗੱਲਾਂ ਬਾਤਾਂ ਹੀ ਮਾਰੀ ਗਏ, ਬਲੌਗ ਇੰਨਾ ਬਣਿਆ ਨਹੀਂ। ਮੈਂ ਕਿਹਾ ਚਲੋ ਹੁਣ ਬਲੌਗ ਬਣਾਉਣਾ ਥੋੜ੍ਹਾ ਜਿਹਾ, ਤੁਹਾਨੂੰ ਮੈਂ ਦਿਖਾਉਣੀ ਆ ਫਰਾਈਜ਼ ਬੈਕ ਕੈਮਰੇ ਨਾਲ। ਇਹ ਆਪਣੇ ਫਰਾਈਜ਼ ਬਣ ਕੇ ਤਿਆਰ ਨੇ ਸੋਹਮ ਵਾਸਤੇ, ਜਮੀ ਉਹਨਾਂ ਮੁੱਲ ਦੇ ਲੱਗਦੇ ਨੇ ਫਰਾਈਜ਼, ਦੇਖੋ ਤੁਸੀਂ।
ਤੇ ਕ੍ਰਿਸਪੀ ਕ੍ਰਿਸਪੀ ਨੇ ਪੂਰੇ, ਉਹ ਤਾਂ ਥੋੜੇ ਜਿਹੇ ਸੌਫਟ ਵੀ ਨੇ ਕਿਉਂਕਿ ਸੋਹਮ ਤੋਂ ਇੰਨੇ ਕ੍ਰਿਸਪੀ ਖਾਦੇ ਵੀ ਨਹੀਂ ਜਾਣੇ। ਬਾਕੀ ਆਹ ਹਜੇ ਮੈਂ ਬਣਾ ਰਹੀ ਹਾਂ ਤੇ ਥੋੜੇ ਜਿਹੇ ਆਹ ਸੀਗੇ ਇਹਦੇ ਵਿੱਚ, ਮੈਂ ਕਿਹਾ ਚਲੋ ਇਹਨੂੰ ਬਣਾ ਕੇ ਪਹਿਲਾਂ ਖਵਾਈਏ, ਬੱਚੇ ਨੇ ਅੱਜ ਇੰਨੇ ਦਿਨਾਂ ਬਾਅਦ ਕੁਛ ਮੰਗਿਆ ਤੇ ਪਹਿਲਾਂ ਇਹਦਾ ਢਿੱਡ ਭਰੀਏ ਆਪਾਂ। ਵਿਚਾਰੇ ਦਾ ਕਿੰਨੇ ਦਿਨ ਹੋ ਗਏ ਉਹਨੇ ਕੁਛ ਨਹੀਂ ਖਾਧਾ ਪੀਤਾ, ਤੇ ਆਪਾਂ ਤਾਂ ਆਪਦੀ ਬਾਅਦ 'ਚ ਰੋਟੀ ਬਣਾ ਲਾਂਗੇ, ਕਿਉਂਕਿ ਸਵਾ ਸਬਜ਼ੀ ਮੈਂ ਸਵੇਰੇ ਬਣਾ ਲਈ ਸੀ ਸ਼ਿਮਲਾ ਮਿਰਚਾਂ ਦੀ, ਦੀਦੀ ਹੁਣਿਆਂ ਦੇ ਆਉਣ ਕਰਕੇ ਉਹਨਾਂ ਨੇ ਰੋਟੀ ਖਾਣੀ ਸੀ ਤੇ ਹੁਣ ਮੈਂ ਕੁਛ ਨਹੀਂ ਬਣਾਉਂਦੀ। ਤੇ ਬਾਕੀ ਆਟਾ ਗੁੰਨਣਾ ਇਕੱਲਾ ਤੇ ਰੋਟੀ ਬਣਾਉਂਗੀ ਇਕੱਲੀ। ਬਾਕੀ ਤੁਹਾਨੂੰ ਮਿਲਦੇ ਆ ਜੋ ਵੀ ਦੇ ਆਏ ਤੋਂ, ਜੋ ਵੀ ਟਿਊਸ਼ਨ ਗਿਆ ਹੋਇਆ ਕੱਲ੍ਹ ਨੂੰ ਉਹਦਾ ਮੈਥ ਦਾ ਪੇਪਰ ਆ। ਤੇ ਸੋਹਮ ਅੱਜ ਹੋ ਗਿਆ ਫ੍ਰੀ, ਇਹਦਾ ਅੱਜ ਹੈਗਾ ਸੀਗਾ ਲਾਸਟ ਪੇਪਰ, ਹੁਣ ਸੋਹਮ ਘਰੇ ਕਰੂਗਾ ਰੈਸਟ। ਚਲੋ ਠੀਕ ਹੈ ਜੀ, ਫਿਰ ਮਿਲਦੇ ਆ ਆਪਾਂ ਤੁਹਾਨੂੰ ਬਾਅਦ ਦੇ ਵਿੱਚ। ਲਓ ਜੀ, ਸੋਹਮ ਨੂੰ ਮੈਂ ਫਰਾਈਜ਼ ਬਣਾ ਕੇ ਖਵਾਤੇ ਸੀ, ਹੁਣ ਵਾਰੀ ਆ ਗਈ ਜੋਬਨ ਦੀ। ਜੋਬਨ ਲੱਗਿਆ ਹੋਇਆ ਸਵਾਦ ਲਾਉਣ। ਆ ਜੋਬਨ ਨੇ ਲੈ ਲਿਆ ਜੂਸ, ਮੈਂ ਜਿਹੜਾ ਸੋਹਮ ਵਾਸਤੇ ਲਿਆਈ ਸੀ ਲੀਚੀ ਦਾ ਜੂਸ ਲਿਆਂਦਾ ਸੀ, ਉਹਨੇ ਤਾਂ ਇਹਦੀ ਸ਼ਕਲ ਦੇਖ ਕੇ ਨਹੀਂ, ਸੋਹਮ ਨੇ ਤਾਂ ਹਾਂ ਕੀਤੀ ਵੀ ਮੈਂ ਜੂਸ ਪੀਣਾ ਨਹੀਂ, ਹੁਣ ਇਹ ਤਾਂ ਪੀਤਾ ਹੀ ਨਹੀਂ, ਕਹਿੰਦਾ ਮੈਂ ਪੀਣਾ ਨਹੀਂ ਹੈਗਾ ਜੂਸ। ਤੇ ਜੋਬਨ ਲੱਗਿਆ ਹੋਇਆ ਸਵਾਦ ਲਾਉਣ, ਜਿਹੜੇ ਬਚੇ ਸੀਗੇ ਫਰਾਈਜ਼, ਹੁਣ ਇਹਨੇ ਲੂਣ ਮਿਰਚ ਵਿੱਚ ਚਾਟ ਮਸਾਲਾ ਮਿਕਸ ਕਰਕੇ ਇਹਨਾਂ ਦੇ ਉੱਪਰ ਪਾ ਲਿਆ ਤੇ ਨਾਲ ਕਹਿੰਦਾ ਮੈਂ ਜੂਸ ਪੀਊਂਗਾ ਤੇ ਨਾਲ ਕਹਿੰਦਾ ਮੈਂ ਬੈਠ ਕੇ ਟੀਵੀ ਦੇਖੂੰਗਾ। ਜੋ ਵੀ ਤੂੰ ਤਾਂ ਇਹ ਕਰਦਾ ਜਿਵੇਂ ਸਿਨੇਮੇ 'ਚ ਬੈਠਣਾ ਹੁੰਦਾ ਹੈ।
ਟੀਵੀ ਏਦਾਂ।
ਹਾਂ, ਹਜੇ ਜੋ ਹੁਣ ਮੈਂ ਆਟਾ ਗੁੰਨਣਾ, ਫਿਰ ਮੈਂ ਰੋਟੀ ਬਣਾਉਣੀ ਆ।
ਫੇਰ
ਫੇਰ ਕੀ, ਬਸ ਸੋਹਮ ਠੀਕ ਹੋ ਜਾਵੇ ਹੁਣ ਥੋੜਾ ਜਿਹਾ ਤਾਂ ਠੀਕ ਆ ਉਹ, ਹੋਰ ਠੀਕ ਹੋ ਜੇ ਥੋੜਾ ਜਿਹਾ ਫਿਰ ਕੋਈ ਟੈਨਸ਼ਨ ਨਹੀਂ। ਲਓ ਜੀ, ਆਹ ਸੋਹਮ ਨੇ ਜੋਬਨ ਨੇ ਆਪਦੀ ਪਲੇਟ ਤਿਆਰ ਕੀਤੀ ਹੈ, ਦੇਖ ਲਓ ਤੁਸੀਂ ਇਹਦੇ ਕੰਮ। ਮੈਂ ਗੁੰਨਦੀ ਆ ਹੁਣ ਆਟਾ ਤੇ ਫਿਰ ਬਣਾਉਣੀ ਆ ਮੈਂ ਰੋਟੀ। ਲੱਡੂ ਛੋਟਾ ਆ ਪਿਆ ਗਾ, ਇਹ ਫੋਨ ਦੇਖਦਾ, ਇਹ ਬੈਠ ਕੇ ਟੀਵੀ ਦੇਖੂਗਾ ਇੱਥੇ। ਆ ਇਹਨਾਂ ਦਾ ਸੈਟਅਪ ਲੱਗਿਆ ਹੋਇਆ ਇੱਥੇ, ਬੈੱਡ ਹੀ ਮੈਂ ਇੱਧਰ ਖਿੱਚਤਾ ਇਹਨਾਂ ਨੂੰ, ਇਹਦੇ ਬਰਾਬਰ ਇੱਧਰੋਂ ਆਪਣੀ ਜਗ੍ਹਾ ਕਰਤੀ ਖਾਲੀ ਤੇ ਇੱਧਰ ਇਹਨਾਂ ਨੂੰ ਬੈੱਡ ਖਿੱਚ ਕੇ ਇੱਥੇ ਲਾਤਾ। ਹੁਣ ਇਹ ਬੈਠੂਗਾ, ਦੇਖ ਇਹੋ ਜਿਹਾ ਕੁਛ ਦੇਖਦਾ ਰਹਿੰਦਾ। ਜੋ ਵੀ ਇਹਨੇ ਪੈਰ ਮਾਰਨਾ ਵੀਰੇ ਨੇ ਤੇਰੇ ਜੂਸ ਤੇ। ਲੱਡੂ ਇੱਧਰ ਨੂੰ ਹੋ ਜਾ ਥੋੜਾ ਜਿਹਾ। ਸੋਮੂ ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ। ਸੋਮੂ ਬੋਲਿਓ।
ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਲੱਡੂ ਹੈ ਤਾਂ ਮੇਰਾ ਛੋਟਾ ਜਿਹਾ, ਆ ਮੇਰਾ ਵੱਡਾ ਲੱਡੂ ਆ, ਆ ਮੇਰਾ ਛੋਟਾ ਲੱਡੂ ਆ, ਹਨਾ। ਐਰੋਪਲੇਨ 'ਚ ਬੱਚੇ ਐ ਨਹੀਂ ਬੈਠਾ ਜਾਣਾ। ਲਓ ਜੀ, ਆਪਣੀ ਬਣ ਗਈ ਰੋਟੀ। ਸੋਹਮ ਬੋਲਣ ਲੱਗ ਗਿਆ ਹੁਣ, ਸੋਹਮ ਦੀਆਂ ਆਦਤਾਂ ਸ਼ੁਰੂ ਹੋ ਗਈਆਂ ਰੋਣ ਵਾਲੀਆਂ, ਰੌਲਾ ਪਾਉਣ ਵਾਲੀਆਂ। ਲਓ ਜੀ, ਰੋਟੀ ਬਣ ਗਈ, ਸਬਜ਼ੀ ਤੇ ਨਾਲ ਰਾਇਤਾ ਤੇ ਨਾਲ ਖੀਰਾ। ਹਾਂਜੀ ਹਾਂਜੀ ਬੱਚੇ ਬੋਲੋ।
ਐਰੋਪਲੇਨ 'ਚ ਕਿਵੇਂ ਬੈਠਣਾ? ਐਰੋਪਲੇਨ 'ਚ ਆਪਾਂ ਚੱਲਾਂਗੇ, ਘੁੰਮਣ ਚੱਲਾਂਗੇ, ਫਿਰ ਬੈਠਾਂਗੇ। ਜੋਬਨ ਲਾ ਦੇ ਮਾੜਾ ਜਾ, ਬੈਠਿਆ ਨਹੀਂ ਜਾਂਦਾ।
ਬੈਠਾ ਜਾਂਦਾ।
ਕੋਈ ਗੇਮ ਆ ਕਹਿੰਦਾ ਉਹਦੇ ਵਿੱਚ ਦੱਸੋ, ਐਰੋਪਲੇਨ ਆ ਕਹਿੰਦਾ, ਲੈ ਉਹਦੇ ਵਿੱਚ ਕਿਵੇਂ ਬੈਠਾ ਮੈਂ? ਲਓ ਜੀ, ਹੁਣ ਮੈਂ ਫਰਾਈਜ਼ ਦੁਬਾਰੇ ਬਣਾਏ ਨੇ ਆਲੂ ਕੱਟ ਕੇ, ਕਿਉਂਕਿ ਸੋਹਮ ਨੇ ਘੱਟ ਖਾਧੀ ਸੀ ਤੇ ਹੁਣ ਇਹਨੂੰ ਭੁੱਖ ਲੱਗੀ ਆ।
ਦਾ
ਤੇ ਹੁਣ ਜੋ ਵੀ ਨੂੰ ਕਿਹਾ, ਮੈਂ ਕਿਹਾ ਤੂੰ ਵੀਰੇ ਨੂੰ ਫਰਾਈਜ਼ ਖਵਾ ਤੇ ਠੀਕ ਆ, ਤੇ ਮੈਂ ਕਰਾਂ ਕੰਮ। ਤੇ ਟਾਈਮ ਵੱਜ ਗਏ ਨੇ ਅੱਠ ਵੱਜ ਕੇ ਵੀਹ ਮਿੰਟ। ਮੇਰੀ ਕਿਚਨ 'ਚ ਖਲਾਰਾ ਬਹੁਤ ਪਿਆ, ਮੈਂ ਤੁਹਾਨੂੰ ਦਿਖਾਉਣੀ ਆ। ਦੇਖੋ, ਹੁਣ ਮੈਂ ਸਾਰਾ ਇਹ ਕਰਦੀ ਆ, ਦੁੱਧ ਵਗੈਰਾ ਗਰਮ ਕਰਦੀ ਆ, ਫਰਾਈਜ਼ ਇਹਦੇ ਮੈਂ ਬਣਾ ਤੇ। ਆ ਮੈਂ ਬਣਾਇਆ ਸੀ ਮਿਰਚਾਂ ਦਾ ਭੜਥਾ, ਕੱਲੀਆਂ ਮਿਰਚਾਂ ਦੇ ਵਿੱਚ ਪਿਆਜ਼ ਪਾ ਕੇ, ਲਾਲ ਮਿਰਚਾਂ ਨੂੰ ਫਰਾਈ ਕਰ ਲਿਆ, ਵਿੱਚ ਨੂਣ ਪਾ ਲਿਆ, ਵਿੱਚ ਥੋੜਾ ਜਿਹਾ ਆਪਾਂ ਨੇ ਕਾੜਿਆ ਹੋਇਆ ਤੇਲ ਪਾ ਲਿਆ ਤੇ ਵਿੱਚ ਪਿਆਜ਼ ਕੱਟ ਲਿਆ। ਇਹ ਬਣਾਇਆ ਸੀ ਮੈਂ ਤੇ ਜੋਬਨ ਨੇ ਭੜਥਾ ਤੇ ਅਸੀਂ ਖਾਧਾ ਦੋਨਾਂ ਨੇ, ਬਹੁਤ ਘੈਂਟ ਲੱਗਿਆ। ਤੇ ਹੁਣ ਆਪਾਂ ਮਾਂਜ ਲਈਏ ਭਾਂਡੇ ਤੇ ਆਹ ਵਾਲੇ ਭਾਂਡੇ ਆਪਾਂ ਲਾ ਦਈਏ ਸਟੈਂਡ ਦੇ ਉੱਪਰ, ਕਿਉਂਕਿ ਸਟੈਂਡ ਦੇਖੋ ਸਾਰਾ ਖਾਲੀ ਹੋਇਆ ਪਿਆ। ਤੇ ਹੁਣ ਨਿਬੇੜ ਲਈਏ ਕੰਮ, ਫਿਰ ਮਿਲਦੇ ਆ ਤੁਹਾਨੂੰ ਬਾਅਦ ਦੇ ਵਿੱਚ। ਬੱਚਿਆਂ ਨੂੰ ਇੱਥੇ ਬਿਠਾਇਆ ਮੈਂ, ਜੋ ਵੀ ਨੂੰ ਕਿਹਾ, ਮੈਂ ਕਿਹਾ ਤੂੰ ਵੀਰੇ ਨੂੰ ਖਵਾ।
ਮੈਂ ਮੈਗੀ ਦੇਖਣ ਵਾਲਾ।
ਹੁਣ ਸਾਰਿਆਂ ਨੂੰ ਦੱਸ ਦੋ ਕਿ ਮੈਂ ਠੀਕ ਹੋ ਗਿਆ।
ਹਾਂ, ਕਿ ਮੈਂ ਠੀਕ ਹੂੰ ਸਾਰੇ ਨੂੰ।
ਹਾਂ,
ਦੇਖੀ ਆ ਦੇਖਿਓ ਕਿ ਮੈਂ ਮੈਗੀ ਬਣਾਉਂਗਾ, ਦੇਖਿਓ ਅੱਜ।
ਲਓ ਜੀ, ਹੁਣ ਟਾਈਮ ਹੋ ਗਿਆ, ਕਿੰਨੇ ਵੱਜ ਗਏ? ਸਵਾ ਨੌ ਹੋ ਗਏ। ਹੁਣ ਜੋਬਨ ਲੱਗਿਆ ਹੋਇਆ ਮੈਗੀ ਬਣਾਉਣ।
ਸਮਾਂ ਨਾ ਹੋ ਗਏ ਵੀਰਾ, ਸਮਾਂ ਹੋ ਗਏ ਪਿੱਛੇ।
ਇਹਨਾਂ ਦੀਆਂ ਨਾ ਲੱਚ ਗੜੀਚੀਆਂ ਜਿਹੀਆਂ ਲੋਟ ਹੀ ਨਹੀਂ ਆਉਂਦੀਆਂ। ਸਵਾ ਨੌ ਹੋ ਗਏ। ਮੇਰਾ ਗਲਾ ਇੰਨਾ ਦੁਖ ਰਿਹਾ, ਮੈਨੂੰ ਤਾਂ ਨੀਂਦ ਆ ਰਹੀ ਆ। ਮੈਂ ਤਾਂ ਲੱਗੀ ਹਾਂ ਸੌਣ, ਤੁਸੀਂ ਕਰੀ ਚੱਲੋ ਜਿਹੜਾ ਕੁਝ ਕਰਨਾ। ਸੋਹਮ ਦਾ ਮੂੰਹ ਠੀਕ ਹੋ ਗਿਆ, ਦੇਖੋ ਇੱਧਰਲੀ ਸਾਈਡ ਤੇ ਉਹਦੀ ਜੀਭ ਥੋੜੀ ਜਿਹੀ ਹਜੇ ਹੈਗੀ ਆ ਖਰਾਬ, ਬਾਕੀ ਇਹਦੀ ਜੀਭ ਹਨਾ ਠੀਕ ਹੋ ਗਈ, ਗਲਾ ਵੀ ਠੀਕ ਆ। ਡਾਕਟਰ ਨੇ ਚੰਗਾ ਚੈੱਕਅਪ ਕੀਤਾ ਸੀ ਅੱਜ, ਤਾਂ ਕਰਕੇ ਥੋੜਾ ਜਿਹਾ ਫਰਕ ਆ।
ਯੇ ਯੇ
ਤੇ ਸੋਹਮ ਨੇ ਫਰਾਈ ਖਾਧੇ ਸੀ ਅੱਜ ਨਾ।
ਅੱਛਾ, ਹੁਣ ਮੈਨੂੰ ਮੈਗੀ ਖਾ ਲਾ।
ਮੇਰਾ ਲੱਡੂ ਮਸਾਂ ਬੋਲਿਆ ਅੱਜ ਤਿੰਨ ਦਿਨਾਂ ਬਾਅਦ। ਬਹੁਤ ਔਖਾ ਹੋਇਆ ਪਿਆ ਸੀ, ਮੂੰਹ ਹੀ ਬੰਦ ਕਰ ਰੱਖਿਆ ਸੀ ਇਹਨੇ ਜਮੀ।
ਹੁਣ ਮੈਂ ਠੀਕ ਹੋ ਗਿਆ।
ਹਾਂ, ਘਰੇ ਰੌਣਕ ਲੱਗ ਗਈ ਜਦੋਂ ਦਾ ਸੋਮੂ ਬੋਲਣ ਲੱਗਿਆ ਨਾ ਸ਼ੰਮੀ, ਰੌਣਕ ਹੋ ਗਈ ਹੈ ਨਾ।
ਹਾਂ, ਉਹ ਜਲਦੀ ਬਣਾਣਾ
ਚਲੋ ਠੀਕ ਹੈ ਜੀ, ਕਰਦੇ ਆ ਇੱਥੇ ਬਲੌਗ The and.
ਲਿਆ।
ਹਜੇ ਇਹਨੂੰ ਦਵਾਈਆਂ ਦੇਣੀਆਂ ਨੇ, ਆ ਦਵਾਈਆਂ ਦੇ ਰਹੀ ਸੀ, ਗੋਲੀ ਦੇਤੀ ਇਹਨੂੰ ਤੇ ਪੀਣ ਵਾਲੀ ਵੀ ਦੇਤੀ।
मैंने कहा दिया है। मैं
ਤੇ ਹਜੇ ਖੰਘ ਜ਼ੁਕਾਮ ਬੁਖਾਰ ਵਾਲੀਆਂ ਮੈਂ ਬੰਦ ਕੀਤੀਆਂ ਹੋਈਆਂ ਨੇ, ਕਿਉਂਕਿ ਪਹਿਲਾਂ ਇਹਨੂੰ ਮੂੰਹ ਦੀ ਜ਼ਿਆਦਾ ਪ੍ਰੋਬਲਮ ਹੋ ਗਈ ਸੀ, ਵੀ ਚਲੋ ਪਹਿਲਾਂ ਆਪਾਂ ਹਨਾ ਉਹ ਦਵਾਈਆਂ ਦੇ ਦਈਏ, ਵੀ ਇਹ ਤਾਂ ਬਾਅਦ ਚ ਵੀ ਦੇ ਦਾਂਗੇ। ਤੇ ਇੱਕ ਇਹਨੂੰ ਰਹਿ ਗਈ ਆ ਲਿਕੁਇਡ ਆ, ਇਹਦੇ ਮੂੰਹ 'ਚ ਬੂੰਦਾਂ ਪਾਉਣੀਆਂ ਹੁੰਦੀਆਂ ਨੇ, ਵੈਸੇ ਤਾਂ ਇਹ ਮਿੱਠੀ ਹੁੰਦੀ ਆ ਨਾ, ਤੇ ਇਹਨੂੰ ਦੇਣੀ ਆ ਬਾਅਦ ਚ।
ਇਹ ਜੋ ਹੈ ਨਾ, ਇਹ ਇਹੀ ਇਹਨੂੰ
ਤੇ ਹੁਣ ਦੇਖਦੀ ਆ ਵੀ ਇਹ ਕਰਦੇ ਕੀ ਨੇ।
ਸਾਰ ਤੋੜ।
ਤੇ ਮੈਂ ਤਾਂ ਚੱਲੀ ਆ ਅੰਦਰ, ਇੱਕ ਦਵਾਈ ਇਹਦੀ ਰਹਿ ਗਈ, ਇਹਨੂੰ ਦਵਾਈ ਦੇ ਕੇ। ਮੇਰਾ ਵੀ ਗਲੇ ਦਾ ਬੈਂਡ ਵੱਜਿਆ ਪਿਆ। ਤੇ ਇਹ ਸੀ ਜੀ ਆਪਣਾ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ।
ਮੰਮਾ, ਮੁਝੇ ਬਹੁਤ ਪਸੰਦ ਆਏਗਾ।
ਮਿਲਦੇ ਆ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਮੰਮਾ, ਮੰਮਾ, ਮੈਨੂੰ ਬਹੁਤ ਪਸੰਦ ਆਊਗਾ ਮੈਗੀ।
ਪਸੰਦ ਆਊਗੀ ਮੈਂ। ਬਾਏ ਬਾਏ ਕਰ ਦੋ ਸਾਰਿਆਂ ਨੂੰ।
ਹਾਂ। Bye bye.
Good night.
Good night.
ਪਾਪਾ ਨੂੰ ਬੋਲੋ, miss you papa.
Miss you, papa.
I love you papa.
I love you, papa.